ਤੇ ਜਿਹੜੀ ਦੂਜੀ ਗੱਲ ਕੀਤੀ ਆ, ਉਹ ਮੈਂਬਰ ਪਾਰਲੀਮੈਂਟ ਇੱਕ ਹੋਰ ਆ ਜਿਹੜਾ ਕਿ ਜ਼ਿਆਦਾ ਹੀ ਦਿੱਲੀ ਦਾ ਪੱਖ ਪੂਰਦਾ ਹੈਗਾ, ਉਹ ਉਹਨਾਂ ਦਾ ਸਕਾ ਬਣਦਾ, ਉਹ ਵੀ ਗੱਲ ਕਰਦਾ ਵੀ ਇੱਥੇ ਖਾਲਸਾ ਰਾਜ ਦੀ ਗੱਲ ਹੁੰਦੀ ਆ, ਖਾਲਿਸਤਾਨ ਦੀ ਗੱਲ ਹੁੰਦੀ ਆ। ਉਹਨੂੰ ਕਹੋ ਵੀ ਇੱਥੇ ਤਾਂ ਕਣ ਕਣ ਵਿੱਚ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਗੱਲ ਜੁੜੀ ਹੋਈ ਆ। ਜੇ ਇੱਥੇ ਰਹਿਣਾ ਤਾਂ ਇਹ ਗੱਲ ਚੱਲੂਗੀ, ਜੇ ਤੈਨੂੰ ਨਹੀਂ ਜਾਇਜ਼ ਵੀ ਇਹ ਗੱਲ ਇੱਥੇ ਚੱਲੇ ਤਾਂ ਜਮਨਾ ਪਾਰ ਹੋ ਜਾ, ਉੱਥੇ ਜਾ ਕੇ ਆਪਦੀ ਦਿੱਲੀ ਦਾ ਤੇ ਆਪਦੀ ਸਰਕਾਰ ਦਾ ਪੱਖ ਪੂਰ। ਇੱਥੇ ਤਾਂ ਖਾਲਸਾ ਐਦਾਂ ਹੀ ਆਪਦੇ ਰਾਜ ਦੀ ਗੱਲ ਕਰਦਾ ਰਹੂਗਾ।
ਅਕਾਲੀ ਦਲ ਦੇ ਉਮੀਦਵਾਰ ਨੂੰ ਕਿੱਥੇ ਰੱਖ ਕੇ ਵੇਖਦੇ ਹੋ? ਕਿਉਂਕਿ ਇਸ ਟਾਈਮ ਦੇ ਉੱਤੇ ਪੰਥਕ ਉਮੀਦਵਾਰ ਜੇ ਅਕਾਲੀ ਦਲ ਦੀ ਬਾਦਲ ਦੀ ਗੱਲ ਕਰਦੇ ਆ, ਇੱਧਰ ਵੀਰ ਮਨਦੀਪ ਸਿੰਘ, ਕੋਈ ਫਰਕ ਨਹੀਂ ਪਊਗਾ? ਵੋਟਾਂ 'ਚ ਵਖਰੇਵੇਂ ਹੋ ਜਾਣਗੇ?
ਦੇਖੋ, ਪਊਗਾ, ਪਰ ਉਹ ਵੀ ਇੱਕ ਸਤਿਕਾਰਯੋਗ ਪਰਿਵਾਰ ਆ, ਮੈਂ ਧਰਮੀ ਫੌਜੀ ਦਾ ਪਰਿਵਾਰ ਆ ਵੀ ਉਹ ਵੀ ਸਾਡੇ ਸਤਿਕਾਰਯੋਗ ਆ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦੇਖਣਾ ਚਾਹੀਦਾ ਸੀ ਵੀ ਆਪਾਂ ਨੂੰ ਉਸ ਪਾਰਟੀ ਦਾ ਪੱਖ ਪੂਰ ਕੇ ਉਹਨਾਂ ਦਾ ਕੈਂਡੀਡੇਟ ਨਹੀਂ ਬਣਨਾ ਚਾਹੀਦਾ ਸੀ ਜਿਨ੍ਹਾਂ ਨੇ ਆਪਣੇ ਪੰਥ ਦਾ ਘਾਣ ਕੀਤਾ ਹੈਗਾ। ਠੀਕ ਆ, ਇਹ ਗੱਲ ਤੋਂ ਵੀ ਆਪਾਂ ਵੀ ਮੁਨਕਰ ਨਹੀਂ ਹੋ ਸਕਦੇਗੇ ਵੀ ਇਸ ਚੀਜ਼ 'ਚ ਵੀ ਕੁਛ ਨਾ ਕੁਛ ਆਪਾਂ ਨੂੰ ਵੀ ਇਸ ਚੀਜ਼ ਦਾ ਘਾਟਾ ਪਊਗਾ, ਪਰ ਨਹੀਂ, ਸਭ ਨੂੰ ਪਤਾ ਵੀ ਪੰਥਕ ਕੌਣ ਆ ਤੇ ਕੌਣ ਨਹੀਂ ਪੰਥਕ, ਤਾਂ ਸਾਰੇ ਪੰਥ ਦਾ ਹੀ ਪੱਖ ਪੂਰਨਗੇ ਸੱਚੇ ਹੋ ਕੇ।